ਸਵਾਗਤ ਹੈ ਹੁਸ਼ਿਆਰਪੁਰ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਅ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਭਰ ਦੇ ਵਿੱਚ ਚੌਦਾਂ ਦਸੰਬਰ ਨੂੰ ਬਲਾਕ ਸੰਮਤੀਆਂ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਪਰੰਤੂ ਉੱਥੇ ਹੀ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਦੇ ਵਿੱਚ ਢੋਲ ਵੱਜਣੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਇਹ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਬਹੁਤ ਸਾਰੇ ਉਮੀਦਵਾਰ ਹੈ ਜਿਹੜੇ ਉਹ ਇਹ ਬਿਨਾਂ ਮੁਕਾਬਲੇ ਜੇਤੂ ਰਹੇ ਨੇ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਅ, ਹਲਕਾ ਚੱਬੇਵਾਲ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਜੇਤੂ ਉਮੀਦਵਾਰ ਮੌਜੂਦ ਨੇ। ਉੱਥੇ ਹੀ ਹੁਸ਼ਿਆਰਪੁਰ ਤੋਂ ਅ, ਆਮ ਆਦਮੀ ਪਾਰਟੀ ਦੇ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਹਲਕਾ ਚੱਬੇਵਾਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਅਸ਼ਾਂਕ ਕੁਮਾਰ ਮੌਜੂਦ ਨੇ। ਢੋਲ ਵੱਜੇ ਨੇ, ਮੂੰਹ ਮਿੱਠਾ ਕਰਵਾਇਆ ਗਿਆ, ਤਾਂ ਖੁਸ਼ੀ ਦਾ ਮਾਹੌਲ ਹੈ ਜਿਹੜਾ ਉਹ ਬਣਿਆ ਹੋਇਆ ਹੈ, ਕਿਉਂਕਿ ਬਿਨਾਂ ਮੁਕਾਬਲੇ ਚੌਦਾਂ ਉਮੀਦਵਾਰ ਦੱਸਿਆ ਜਾ ਰਿਹਾ ਕਿ ਜੇਤੂ ਹੋਏ ਨੇ। ਤਾਂ ਸਭ ਤੋਂ ਪਹਿਲਾਂ ਐਮਐਲਏ ਸਾਹਿਬ, ਤੁਹਾਡੇ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਕਿੰਨੇ ਉਮੀਦਵਾਰ, ਚੌਦਾਂ ਦੀ ਸਾਨੂੰ ਜਾਣਕਾਰੀ ਮਿਲੀ ਹੈ ਜੀ, ਕਿੰਨੇ ਜਿੱਤੇ? ਚੌਦਾਂ ਹੀ ਜਿੱਤੇ ਕਿ ਵੱਧ ਘੱਟ ਜਿੱਤੇ ਹੈ ਜੀ?
ਜੀ, ਚੌਂਤੀ ਸੰਮਤੀ ਜ਼ੋਨ ਨੇ ਪੂਰੇ ਚੱਬੇਵਾਲ ਹਲਕੇ ਦੇ ਵਿੱਚ ਤੇ ਉਹਦੇ ਵਿੱਚੋਂ ਜੋ ਤੇਰਾਂ ਜ਼ੋਨ ਨੇ, ਤੇਰਾਂ ਸੀਟਸ ਅਨਕੰਟੈਸਟਡ ਰਹੀਆਂ, ਨਿਰਪੱਖ ਹੋ ਕੇ ਜੋ ਹੈ ਉੱਥੇ ਜੇਤੂ ਕ- ਅ, ਕਰਾਰ ਕੀਤਾ ਗਿਆ ਅੱਜ ਸਕਰੂਟਨੀ ਦੇ ਬਾਅਦ।
ਜੀ, ਮਤਲਬ ਕਿ ਸੋਚਿਆ ਸੀਗਾ ਕਿ ਅ, ਚੌਦਾਂ ਹਜੇ ਤਾਂ ਵੋਟਾਂ ਵੀ ਨਹੀਂ ਪਈਆਂ, ਬਿਨਾਂ ਵੋਟਾਂ ਤੋਂ ਇਸ ਤਰ੍ਹਾਂ ਦੇ ਹਾਲਾਤ ਆ ਜਿਹੜੇ ਉਹ ਨਜ਼ਰ ਆਉਣਗੇ? ਖੁਸ਼ੀ ਦਾ ਮਾਹੌਲ ਹੈ ਜਿਹੜਾ ਅੱਜ ਇੱਕ ਵਾਰ ਮੁੜ ਤੋਂ ਜਿਹੜਾ ਤੁਹਾਡੇ ਦਫ਼ਤਰ ਦੇ ਵਿੱਚ, ਤੁਹਾਡੇ ਹਲਕੇ ਦੇ ਵਿੱਚ ਬਣਿਆ ਹੋਇਆ ਜੀ।
ਨਹੀਂ, ਇਸ ਤਰ੍ਹਾਂ ਦਾ ਮੈਂ ਸੱਚੀ ਦੱਸਾਂ ਤਾਂ ਨਹੀਂ ਸੋਚਿਆ ਸੀਗਾ, ਕਿਉਂਕਿ ਮੈਨੂੰ ਨਹੀਂ ਲੱਗਦਾ ਸੀ ਇਹ ਪੋਸੀਬਲ ਵੀ ਹੋ ਸਕਦਾ ਹੈ, ਪਰ
ਤੁਹਾਡੀਆਂ ਵੀ ਅ, ਪਹਿਲੀਆਂ ਚੋਣਾਂ ਆਪਾਂ ਕਹਿ ਸਕਦੇ ਹਾਂ ਜੀ ਐਮਐਲਏ ਤੋਂ ਬਾਅਦ।
ਹਾਂ, ਨਹੀਂ, ਬਿਲਕੁਲ ਬਿਲਕੁਲ ਸਹੀ ਕਹਿ ਰਹੇ ਤੁਸੀਂ। ਅ, ਉਹੀ ਸੀਗਾ, ਪ੍ਰੀਖਿਆ ਟਾਈਪ ਹੀ ਸੀਗੀ ਤੇ ਅ, ਮੈਨੂੰ ਇਸ ਤਰ੍ਹਾਂ ਦਾ ਨਹੀਂ, ਆਪਾਂ ਤਾਂ ਪੂਰਾ ਰੈਡੀ ਸੀਗੇ ਕਿ ਪੂਰੀ ਲੜਾਈ ਹੋਊਗੀ, ਵਧੀਆ ਰਹੇਗਾ, ਬਟ ਇੱਕ ਬਹੁਤ ਖੁਸ਼ਖਬਰੀ, ਵੱਡੀ ਖੁਸ਼ਖਬਰੀ ਮਿਲੀ ਹੈ, ਜਿਹਦੇ 'ਚ ਮੈਂ ਸਮਝਦਾ ਕਿ ਤੇਰਾਂ ਸੀਟਾਂ ਚੌਂਤੀ ਚੋਂ, ਯਾਨੀ ਕਿ ਚਾਲੀ ਪਰਸੈਂਟ ਤਕਰੀਬਨ ਜੋ ਹੈ ਸੀਟਸ ਜੋ ਹੈ ਕਲੀਅਰ ਹੋ ਚੁੱਕੀਆਂ ਪਹਿਲਾਂ ਹੀ। ਤੇ ਮੈਂ ਅ, ਸਾਡੀ ਆਮ ਆਦਮੀ ਪਾਰਟੀ ਦੀ ਜੋ ਹਾਈ ਕਮਾਂਡ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਮਾਨਯੋਗ ਸੁਪਰੀਮੋ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਪੰਜਾਬ ਪ੍ਰਭਾਰੀ ਸ਼੍ਰੀ ਮਨੀਸ਼ ਸਿਸੋਦੀਆ ਜੀ, ਸਾਰੀ ਸਮੁੱਚੀ ਹਾਈ ਕਮਾਂਡ ਤੇ ਸਾਡੇ ਮਾਨਯੋਗ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ, ਜਿਹਦੇ ਅ, ਸਾਰੇ ਸਪੋਰਟ ਦੇ ਨਾਲ ਜੋ ਹੈ ਸਾਰੇ ਲੋਕਾਂ ਦਾ ਵੀ, ਹਲਕਾ ਵਾਸੀਆਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਅ, ਵੱਧ ਚੜ੍ਹ ਕੇ ਸਾਥ ਦਿੱਤਾ। ਦੇਖੋ, ਕਿਉਂਕਿ ਸਟ੍ਰੇਟ ਸਿੱਧਾ ਇੱਕ ਫਤਵਾ ਹੈ ਜੋ ਲੋਕਾਂ ਵੱਲੋਂ ਜਾਰੀ ਕੀਤਾ ਗਿਆ ਹੈ ਕਿ ਕਿਸ ਤਰ੍ਹਾਂ ਅ, ਸਾਡੇ ਹੱਕ ਵਿੱਚ ਨੇ ਲੋਕ, ਸਾਡੀ ਪਾਰਟੀ ਦੇ ਹੱਕ ਵਿੱਚ ਨੇ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ, ਮੈਂ ਦੇਣਾ ਨਹੀਂ ਦੇ ਸਕਦਾ ਜੋ ਅੱਜ ਅ, ਦੇਖਣ ਨੂੰ ਮਿਲਿਆ ਸਾਨੂੰ। ਤੇ ਇਸ ਤੋਂ ਅ, ਇਹੀ ਆਪਾਂ ਕਰਨਾ ਹੈ ਕਿ ਸਾਰਿਆਂ ਨੂੰ ਮੈਂ ਅਪੀਲ ਵੀ ਕਰੂੰਗਾ ਕਿ ਜੋ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੈ, ਜਿਹੜੀ ਸੰਮਤੀ ਜ਼ੋਨ ਡਿਸਾਈਡ ਹੋ ਚੁੱਕੀਆਂ, ਉੱਥੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਣਗੀਆਂ, ਤਾਂ ਮੇਰੀ ਇਹੀ ਬੇਨਤੀ ਹੈ ਕਿ ਅਸੀਂ ਹੱਲੇ ਵੀ ਢਿੱਲੇ ਨਾ ਪਈਏ, ਵੱਧ ਚੜ੍ਹ ਕੇ ਹੱਲੇ ਵੀ ਲੜਾਈ ਦੀ ਤਿਆਰੀ ਜ਼ਰੂਰ ਰੱਖੀਏ, ਤਾਂ ਜੋ ਅਸੀਂ ਵੱਡੇ ਤੋਂ ਵੱਡੇ ਮਾਰਜਨ ਨਾਲ ਜਿੱਤ ਵੀ ਹਾਸਿਲ ਕਰ ਸਕਣ। ਤੇ ਇਸ ਤੋਂ ਬਾਅਦ ਅਸੀਂ ਹੋਰ ਵੀ ਵੱਧ ਚੜ੍ਹ ਕੇ ਜੋ ਹੈ ਜਿਸ ਤਰ੍ਹਾਂ ਪਹਿਲਾਂ ਕੰਮ ਕੀਤੇ ਹੈ, ਕਿਉਂਕਿ ਪਹਿਲਾਂ ਵੀ ਕੰਮਾਂ ਦੇ ਆਧਾਰ ਤੇ ਹੀ ਹਮੇਸ਼ਾ ਤੋਂ ਅਸੀਂ ਅ, ਵੋਟ ਮੰਗੀ ਹੈ, ਇਸ ਵਾਰੀ ਵੀ ਕੰਮਾਂ ਦੇ ਆਧਾਰ ਤੇ ਮੰਗਾਂਗੇ ਤੇ ਹੋਰ ਕੰਮ ਕਰਕੇ ਅਗਲੀ ਵਾਰੀ ਹੋਰ ਅੱਗੇ ਵੀ ਉਸ ਹਿਸਾਬ ਨਾਲ ਹੀ ਚੱਲਾਂਗੇ।
ਅੱਛਾ, ਹੁਣ ਇਹਨਾਂ ਨੂੰ ਗਾਈਡ ਕਿਵੇਂ ਕੀਤਾ ਜਾਵੇਗਾ, ਕਿਉਂਕਿ ਉਹਨਾਂ ਨੂੰ ਹੁਣ ਨਵੇਂ ਐਮਐਲਏ ਦੇ ਰੂਪ ਦੇ ਵਿੱਚ ਤੁਸੀਂ ਮਿਲੇ ਹੋ? ਤੁਹਾਡੇ ਫਾਦਰ ਸਾਹਿਬ ਦੀ ਗੱਲ ਕਰ ਲਈਏ, ਚਲੋ ਉਹਨਾਂ ਦਾ ਜਿਹੜਾ ਸਿਆਸੀ ਕਰੀਅਰ ਆ ਬਹੁਤ ਹੁਣ ਲੰਮਾ ਚੌੜਾ ਹੋ ਚੁੱਕਿਆ ਹੈ। ਬਤੌਰ ਐਮਐਲਏ ਤੁਹਾਡੀ ਫਸਟ ਪਹਿਲੀ ਪਾਰੀ ਸੀਗੀ, ਜਿੱਤ ਹਾਸਲ ਕੀਤੀ ਹੈ, ਤਾਂ ਹੁਣ ਇਹਨਾਂ ਨੂੰ ਹਦਾਇਤਾਂ ਕਿਵੇਂ ਜਾਰੀ ਕਰਨੀਆਂ ਨੇ? ਕਿਉਂਕਿ ਬਹੁਤ ਸਾਰੇ ਇਹ ਉਮੀਦਵਾਰਾਂ ਨੂੰ ਕਹਿ ਲਓ ਜਾਂ ਆਮ ਲੋਕ ਹੈ, ਕਿਉਂਕਿ ਪਿੰਡਾਂ ਦੇ ਲੋਕ ਜਿਹੜੇ ਭੋਲੇ ਹੁੰਦੇ ਨੇ, ਆਮ ਤੌਰ ਤੇ ਆਪਾਂ ਪੰਜਾਬ ਦੇ ਵਿੱਚ ਕਹਿੰਦੇ ਆ, ਆਪਣੀਆਂ ਪਾਵਰਾਂ ਬਾਰੇ, ਸ਼ਕਤੀਆਂ ਬਾਰੇ ਪਤਾ ਨਹੀਂ ਹੁੰਦਾ ਕਿ ਬਲਾਕ ਸੰਮਤੀ ਦੀਆਂ ਪਾਵਰਾਂ ਕੀ ਹੁੰਦੀਆਂ। ਕਿਵੇਂ ਹੁਣ ਇਹਨਾਂ ਨੂੰ ਹਦਾਇਤਾਂ ਜਾਰੀ ਕਰੋਗੇ, ਕਿਵੇਂ ਇਹਨਾਂ ਨੂੰ ਗਾਈਡ ਕਰੋਗੇ ਜੀ ਫਿਰ?
ਦੇਖੋ, ਇਹ ਜੋ ਪੂਰੀ ਇੱਕ ਸਿਸਟਮ ਹੁੰਦਾ, ਉਹਦੇ ਵਿੱਚ ਇਹਨਾਂ ਜਿਹੜਾ ਪੰਚਾਇਤ ਪੰਚਾਇਤ ਮੈਂਬਰ ਬਣਦੇ ਨੇ, ਸਰਪੰਚ ਬਣਦੇ ਨੇ, ਫਿਰ ਬਲਾਕ ਸੰਮਤੀ, ਫਿਰ ਜ਼ਿਲ੍ਹਾ ਪ੍ਰੀਸ਼ਦ, ਫਿਰ ਉੱਥੇ ਚੇਅਰਮੈਨਸ ਲੱਗਦੇ ਨੇ। ਇਹ ਸਾਰਾ ਜੋ ਸਿਸਟਮ ਹੁੰਦਾ ਸਾਰਿਆਂ ਨੂੰ, ਮੈਂ ਤਾਂ ਸਮਝਦਾ ਕਿ ਮੈਂ ਇਸ ਚੀਜ਼ 'ਚ ਫਿਰ ਥੋੜ੍ਹਾ ਇਨਐਕਸਪੀਰੀਅੰਸ, ਇਹਨਾਂ ਨੂੰ ਤਾਂ ਬਹੁਤ ਅੱਛੀ ਤਰ੍ਹਾਂ ਜਾਣਦੇ ਨੇ ਸਾਰੇ, ਤਾਂ ਸਾਰਿਆਂ ਨੂੰ ਪਤਾ ਹੀ ਹੈ ਬਖੂਬੀ। ਪਰ ਇਹ ਹੈ ਕਿ ਇਸ ਵੇਲੇ ਜੇ ਅਸੀਂ ਜੇ ਗੱਲ ਕਰੀਏ, ਇਸ ਵੇਲੇ ਜੋ ਅੱਜ ਅਸੀਂ ਪੰਜ ਦਸੰਬਰ ਨੂੰ ਖੜ੍ਹੇ ਇੱਥੇ, ਅਤੇ ਹੁਣ ਚੌਦਾਂ ਦਸੰਬਰ ਨੂੰ ਚੋਣਾਂ ਨੇ ਅੱਗੇ, ਮੇਰੀ ਇਹੀ ਬੇਨਤੀ, ਮੇਰਾ ਇਹੀ ਹਦਾਇਤਾਂ ਇਹਨਾਂ ਸਾਰਿਆਂ ਸਾਰੇ ਕੈਂਡੀਡੇਟਸ ਨੂੰ ਜਿਹੜੇ ਜੇਤੂ ਨੇ ਕਿ ਅਸੀਂ ਵੱਧ ਚੜ੍ਹ ਕੇ ਮਿਹਨਤ ਕਰੀਏ, ਬਿਲਕੁਲ ਵੀ ਅਸੀਂ ਲਾਈਟਲੀ ਨਾ ਲਈਏ ਇਸ ਚੀਜ਼ ਨੂੰ, ਕਿਉਂਕਿ ਉਹਨਾਂ ਦੇ ਜ਼ੋਨਸ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀ ਜੋ ਹੈ ਇਲੈਕਸ਼ਨ ਉਹ ਵੀ ਹੋ ਰਹੀ ਹੈ, ਤਾਂ ਉੱਥੇ ਵੀ VOTING ਹੋਏਗੀ, ਤਾਂ ਕਿ ਅਸੀਂ ਵਧੀਆ ਤਰੀਕੇ ਦੇ ਨਾਲ, ਕਿਉਂਕਿ ਅਸੀਂ ਇਹ ਜੋ ਅਸੀਂ ਕੰਮ ਕੀਤੇ ਆ ਅਸੀਂ ਉਹੀ ਦੱਸਣਾ ਹੈ ਲੋਕਾਂ ਨੂੰ ਕਿ ਕਿਹੜੇ ਕਿਹੜੇ ਕੰਮ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ, ਕਿਹੜੇ ਕਿਹੜੇ ਜ਼ੋਨਸ ਦੇ ਵਿੱਚ ਕੀਤੇ ਨੇ, ਤਾਂ ਜੋ ਅਸੀਂ ਲੋਕਾਂ ਨੂੰ ਜਾਗਰੂਕ ਕਰ ਸਕੀਏ ਹੋਰ ਬਿਹਤਰ ਤਰੀਕੇ ਦੇ ਨਾਲ, ਤਾਂ ਕਿ ਉਹਨਾਂ ਨੂੰ ਇਹ ਵੀ ਦੱਸ ਸਕੀਏ ਕਿ ਹੋਰ ਵੀ ਅਸੀਂ ਕੰਮ ਉੱਥੇ ਕਿਹੜੇ ਕਿਹੜੇ ਕਰਨੇ ਨੇ।
ਜੀ ਡਾਕਟਰ ਸਾਹਿਬ, ਆਮ ਤੌਰ ਤੇ ਹੁਣ ਤਾਂ ਚੱਬੇਵਾਲ ਦੇ ਵਿੱਚ ਕਹਿੰਦੇ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਕੋਈ ਤੋੜ ਨਹੀਂ, ਕਿਉਂਕਿ ਵਿਰੋਧੀ ਤਾਂ ਬਚਿਆ ਹੀ ਨਹੀਂ। ਅੱਜ ਤੇਰਾਂ ਉਮੀਦਵਾਰ ਆ ਜਿਹੜੇ ਉਹ ਬਿਨਾਂ ਮੁਕਾਬਲੇ ਤੋਂ ਤੁਹਾਡੇ ਜਿੱਤ ਗਏ ਨੇ। ਆਪਾਂ ਕਹਿ ਸਕਦੇ ਹਾਂ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਪੈੜ ਆ ਜਿਹੜੀ ਆਪਣੇ ਹਲਕੇ ਦੇ ਵਿੱਚ ਉਹ ਹੋਰ ਮਜ਼ਬੂਤ ਹੋ ਗਈ ਹੈ ਜੀ।
ਅ, ਚੇਤਨ ਜੀ, ਸਭ ਤੋਂ ਪਹਿਲਾਂ ਤੇ ਮੈਂ ਅ, ਪਰਮਪਿਤਾ ਪਰਮਾਤਮਾ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੁੰਦਾ ਕਿ ਉਹਨਾਂ ਦੀ ਕਿਰਪਾ ਹੈ, ਉਹਨਾਂ ਦੀ ਬਦੌਲਤ ਅੱਜ ਜੋ ਵੱਡੀ ਜਿੱਤ ਦਰਜ ਹੋਈ ਹੈ। ਮੈਂ ਜਿੱਥੇ ਆਪਣੀ ਹਾਈ ਕਮਾਂਡ ਨੂੰ, ਕੇਜਰੀਵਾਲ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ, ਸਿਸੋਦੀਆ ਜੀ ਨੂੰ ਤੇ ਸਾਡੇ ਹਲਕੇ ਦੇ ਵਿਧਾਇਕ ਡਾਕਟਰ ਇਸ਼ਾਂਕ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ, ਉੱਥੇ ਮੈਂ ਆਪਣੀ ਸਮੁੱਚੀ ਟੀਮ ਨੂੰ ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ, ਕਿਉਂਕਿ ਕੋਈ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਪੈੜ ਜਿਹੜੀ ਮਜ਼ਬੂਤ ਹੋਈ ਹੈ, ਇਹ ਪੈੜ ਜਿਹੜੀ ਤਾਂ ਹੀ ਮਜ਼ਬੂਤ ਹੋ ਸਕਦੀ ਜੇਕਰ ਤੁਹਾਡੀ ਟੀਮ ਜਿਹੜੀ ਤੁਹਾਡੇ ਨਾਲ ਹੈ।
ਬਿਲਕੁਲ।
ਸੋ ਮੈਂ ਆਪਣੀ ਟੀਮ ਨੂੰ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਆਪਣੇ ਵੋਟਰਸ ਸਪੋਰਟਰਸ ਨੂੰ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਦੀ ਬਦੌਲਤ ਜਿਹੜਾ ਅੱਜ ਬਹੁਤ ਵੱਡੀ ਇਤਿਹਾਸਕ ਕਾਮਯਾਬੀ ਹੋਈ ਹੈ, ਕਿਉਂਕਿ ਮੈਂ ਵੀ ਬਹੁਤ ਦੇਰ ਤੋਂ ਲੜਾਈ ਲੜ ਰਿਹਾ, ਪਰ ਇਹ ਵੀ ਚੱਬੇਵਾਲ ਦੇ ਇਤਿਹਾਸ 'ਚ ਕਦੀ ਇਦਾਂ ਨਹੀਂ ਸੀ ਹੋਇਆ ਵੀ ਚਾਲੀ ਪਰਸੈਂਟ ਸੀਟਾਂ ਜਿਹੜੀਆਂ।
ਮੇਰਾ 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 ਇਹੀ ਸਵਾਲ ਸੀਗਾ ਜੀ ਇਹ ਕਿ ਇਹ ਇਸ਼ਾਂਕ ਹੁਣਾਂ ਦੇ ਇਹ ਕਾਰਜਕਾਲ ਦੌਰਾਨ ਹੋਇਆ ਕਿ ਜਦੋਂ ਤੁਸੀਂ ਵੀ ਇੱਥੋਂ ਦੋ ਵਾਰ ਬਤੌਰ ਐਮਐਲਏ ਚੁਣੇ ਗਏ ਹੋ, ਕਿ ਤੁਹਾਡੇ ਰਾਜ 'ਚ ਵੀ ਇਸ ਤਰ੍ਹਾਂ ਹੋਇਆ ਸੀਗਾ ਜੀ?
ਨਾ ਨਾ ਜੀ, ਮੇਰੇ ਉਹਦੇ ਦੌਰਾਨ ਨਹੀਂ ਹੋਇਆ। ਇਹ ਇਹ ਸਿਹਰਾ ਜਿਹੜਾ ਡਾਕਟਰ ਇਸ਼ਾਂਕ ਨੂੰ ਹੀ ਜਾਂਦਾ, ਕਿਉਂਕਿ ਨਾ ਇਹਦੀ ਇਹਦੀ ਜਿਹੜੀ ਇਸ਼ਾਂਕ ਦੀ ਪੈੜ ਆ ਜਿਹੜੀ ਉਹ ਜ਼ਿਆਦਾ ਮੇਰੇ ਹਿਸਾਬ ਨਾਲ ਮੈਂ ਸਮਝਦਾ ਕਿ ਬਹੁਤ ਵਧੀਆ।
ਮਤਲਬ ਕਿ ਪੁੱਤਬਾਜ਼ੀ ਮਾਰ ਗਿਆ ਵੀ ਉਹ ਤੋਂ ਉੱਪਰ। ਜੀ
ਸੋ ਇਹਨਾਂ ਦੇ ਕੰਮ ਕਰਨ ਦਾ ਤਰੀਕਾ ਲੋਕਾਂ ਨੇ ਪਸੰਦ ਕੀਤਾ, ਸਾਡੇ ਸਾਥੀਆਂ ਨੇ ਪਸੰਦ ਕੀਤਾ, ਸਾਡੀ ਟੀਮ ਨੇ ਪਸੰਦ ਕੀਤਾ, ਔਰ ਐਮ ਡੀ ਕੀਤੇ ਹੋਏ ਮੇਰੇ ਖਿਆਲ ਮਹੀਨੇ ਕੁ ਹੋਇਆ ਵਾਪਸ ਆਏ ਨੇ ਪੂਰੀ ਤਰ੍ਹਾਂ।
ਬਿਲਕੁਲ, ਹਾਂਜੀ।
ਸੋ ਮਹੀਨੇ ਦੇ ਵਿੱਚ ਜਿਹੜਾ ਰਿਕਾਰਡ ਤੋੜ ਵਿਕਾਸ ਹੋਇਆ, ਉਸ ਦੇ ਨਾਲ ਸਾਰੇ ਸਾਡੇ ਚੱਬੇਵਾਲ ਹਲਕੇ ਦੇ ਸਾਡੇ ਲੋਕ ਪ੍ਰਭਾਵਿਤ ਨੇ, ਖੁਸ਼ ਨੇ, ਤੇ ਮੈਨੂੰ ਪੂਰੀ ਉਮੀਦ ਹੈ ਕਿ ਇਸੇ ਤਰ੍ਹਾਂ ਵਿਕਾਸ ਦੀਆਂ ਬੁਲੰਦੀਆਂ ਨੂੰ ਛੂੰਹਦੇ ਰਵਾਂਗੇ। ਸੋ ਇਹ ਜਿਹੜੇ ਤੇਰਾਂ ਉਮੀਦਵਾਰ ਸਾਡੇ ਜਿੱਤੇ ਆ, ਇਹ ਜਿਸ ਤਰ੍ਹਾਂ ਤੇਰਾਂ ਤੇਰਾਂ ਹੁੰਦਾ ਨਾ, ਸੋ ਵਾਹਿਗੁਰੂ ਦਾ ਨਾਮ ਵੀ ਤੇਰਾਂ ਤੇਰਾਂ ਹੈ। ਸੋ ਵਾਹਿਗੁਰੂ ਦੀ ਕਿਰਪਾ ਹੋਈ ਹੈ। ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦੇਣੀ ਚਾਹੁੰਦਾ।
ਇਹ ਇਤਿਹਾਸ ਵੀ ਹੈ। ਤੇ ਮੈਂ ਇਹਨਾਂ ਨੂੰ ਜਿਸ ਤਰ੍ਹਾਂ ਇਸ਼ਾਂਕ ਜੀ ਨੇ ਕਿਹਾ ਵੀ ਆਪਾਂ ਢਿੱਲੇ ਨਹੀਂ ਪੈਣਾ, ਆਪਾਂ ਚੌਦਾਂ ਤਰੀਕ ਨੂੰ ਜਿਹੜੇ ਬਾਕੀ ਸੀਟਾਂ ਰਹਿੰਦੀਆਂ ਆਪਾਂ ਉਹਨਾਂ ਤੇ ਲੜਾਈ ਵੀ ਮਜ਼ਬੂਤੀ ਨਾਲ ਲੜਨੀ ਹੈ, ਜ਼ਿਲ੍ਹਾ ਪ੍ਰੀਸ਼ਦ ਦੀ ਲੜਾਈ ਵੀ ਮਜ਼ਬੂਤੀ ਨਾਲ ਲੜਨੀ ਹੈ ਤੇ ਵਧੀਆ ਤਰੀਕੇ ਦੇ ਨਾਲ ਜਿੱਤ ਦਰਜ ਕਰਨੀ, ਕਿਉਂਕਿ ਇਹ ਲੋਕਤੰਤਰ ਦਾ ਆਧਾਰ ਹੈ। ਚੇਤਨ ਜੀ, ਨਾਰਮਲੀ ਤੁਸੀਂ ਦੇਖਿਆ ਹੋਣਾ ਕਿ ਕਈ ਵਾਰ ਹਲਕਿਆਂ 'ਚ ਫਿਰ ਕਈ ਸਰਕਾਰਾਂ ਆਪਾਂ ਦੇਖੀਆਂ, ਇਹੀ ਰੌਲਾ ਪੈਂਦਾ ਜੀ, ਲਓ ਜੀ ਫਲਾਨੇ ਦੇ ਪੇਪਰ ਰਿਜੈਕਟ ਕਰਾਤੇ ਜੀ, ਫਲਾਨੇ ਦੇ ਸਿਲੈਕਟ ਕਰਾਤੇ ਜੀ। ਸਾਡੇ ਅਸੀਂ ਕੋਈ ਅਸੀਂ ਸਗੋਂ ਹਰ ਇੱਕ ਨੂੰ ਕਹਿੰਦੇ ਵੀ ਭਾਈ ਇਹ ਕਿਉਂਕਿ ਲੋਕਤੰਤਰ ਹੈ। ਇਸ
ਆਪਣਾ ਦੁਆਬਾ ਦੁਆਬਾ ਏਰੀਆ ਡਾਕਟਰ ਸਾਹਿਬ ਬਹੁਤ ਸ਼ਾਂਤ ਰਿਹਾ, ਕਿਉਂਕਿ ਕੱਲ ਹੋਰ ਪੰਜਾਬ ਦੇ ਵਿੱਚੋਂ ਬਹੁਤ ਤਸਵੀਰਾਂ ਕਈ ਤਰ੍ਹਾਂ ਦੀਆਂ ਕੁੱਟਮਾਰ ਵਾਲੀਆਂ ਸਾਹਮਣੇ ਆਈਆਂ ਸੀ, ਪਰ ਜਿਹੜੇ ਸਾਡੇ ਦੁਆਬੇ ਦੇ ਲੋਕ ਆਮ ਤੌਰ ਤੇ ਧਾਰਨਾ ਕਿ ਪੜ੍ਹੇ ਲਿਖੇ ਆ, ਸ਼ਾਂਤ ਸੁਭਾਅ ਦੇ ਆ ਜੀ।
ਲੋ ਹਾਂ ਨਹੀਂ, ਲੋਕਤੰਤਰ ਦੇ ਵਿੱਚ ਸਾਡਾ ਵੀ ਇਹ ਕੋਸ਼ਿਸ਼ ਹੁੰਦੀ ਵੀ ਸਾਰੇ ਲੜਨ ਔਰ ਸਾਰੇ ਲੜ ਕੇ ਜਿਹੜਾ ਜਿੱਤੂਗਾ, ਜਿਹੜਾ ਕੰਮ ਕਰੂਗਾ ਉਹ ਜਿੱਤੂਗਾ। ਸੋ ਇਸ ਲੋਕਤੰਤਰ ਦੇ ਵਿੱਚ ਅਜਿਹੀ ਜਿੱਤ ਜਿਹੜੀ ਹੈ, ਇਹ ਮੈਂ ਸਮਝਦਾ ਕਿ ਬਹੁਤ ਵਧੀਆ, ਇੱਕ ਉਮੀਦ ਨਹੀਂ ਸੀ, ਇਹ ਮਤਲਬ ਉਮੀਦ ਤੋਂ ਵੱਧ ਕੇ ਇਹ ਜਿਹੜੀ ਜਿੱਤ ਹੈ, ਇਸ ਦੇ ਲਈ ਮੈਂ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ।
ਜੀ। ਵਿਕਾਸ ਦੀ ਆਪਾਂ ਗੱਲ ਕਰ ਲਈਏ ਤਾਂ ਵਿਕਾਸ ਕੰਮਾਂ ਨੂੰ ਲੈ ਕੇ ਜਿਹੜੇ ਹੋਰ ਦੁੱਗਣੇ ਕੰਮ ਕਰਨੇ ਪੈਣਗੇ, ਕਿਉਂਕਿ ਤੇਰਾਂ ਇਹ ਤੁਹਾਡੇ ਜਿਹੜੇ ਕੈਂਡੀਡੇਟ ਨੇ ਉਹ ਬਿਨਾਂ ਮੁਕਾਬਲੇ ਜੇਤੂ ਰਹੇ ਨੇ। ਸੋ ਪਰਮੇ- ਪਰਮਾਤਮਾ ਨੇ ਵੀ ਆਸ਼ੀਰਵਾਦ ਦਿੱਤਾ ਤੇ ਹੁਣ ਜ਼ਿੰਮੇਵਾਰੀ ਤੁਹਾਡੀ ਵੀ ਹੈ, ਹਲਕੇ ਦੇ ਵਿੱਚ ਬਹੁਤ ਸਾਰੇ ਕੰਮ ਜਿਹੜੇ ਵਿਕਾਸ ਦੇ ਹੋਣੇ ਬਾਕੀ ਨੇ ਜੀ।
ਹਾਂ ਚੇਤਨ ਜੀ, ਬਿਲਕੁਲ। ਦੇਖੋ, ਵਿਕਾਸ ਜਿਹੜਾ ਇੱਕ ਇਹ ਇੱਕ ਐਸੀ ਪ੍ਰਕਿਰਿਆ ਹੈ ਕਿ ਜਿਹੜੀ ਕਦੇ ਵੀ ਪੂਰੀ ਨਹੀਂ ਹੁੰਦੀ, ਪਰ ਇਹ ਵੀ ਸਾਡੀ ਲੀਡਰਸ ਦੀ, ਲੋਕ ਸਾਨੂੰ ਉਮੀਦਾਂ ਦੇ ਨਾਲ ਚੁਣਦੇ ਨੇ, ਸਾਡੀ ਕੋਸ਼ਿਸ਼ ਇਹ ਹੁੰਦੀ ਵੀ ਵੱਧ ਤੋਂ ਵੱਧ ਕੰਮ ਹੋਣ। ਸੋ ਸਾਡੀ ਉਮੀਦ ਹੈ ਕਿ ਵੱਧ ਤੋਂ ਵੱਧ ਕੰਮ ਹੋਣ, ਵੱਧ ਤੋਂ ਵੱਧ ਰੁਜ਼ਗਾਰ ਮਿਲਣ, ਵੱਧ ਤੋਂ ਵੱਧ ਸੜਕਾਂ ਬਣਨ, ਵੱਧ ਤੋਂ ਵੱਧ ਰਸਤੇ ਵਧੀਆ ਬਣਨ, ਪਿੰਡਾਂ ਦੇ ਵਿਕਾਸ ਹੋਣ। ਸੋ ਓਵਰਆਲ ਡਿਵੈਲਪਮੈਂਟ ਜਿਹੜਾ ਉਹ ਸਾਡਾ ਇਹ ਏਜੰਡਾ ਹੈ। ਐਜੂਕੇਸ਼ਨ ਦੇ ਵਿੱਚ ਵਧੀਆ ਕੰਮ ਹੋਵੇ, ਹੈਲਥ ਦੇ ਵਿੱਚ ਵਧੀਆ ਕੰਮ ਹੋਵੇ, ਤਾਂ ਕਿ ਜਿਹੜੇ ਸਾਡੇ ਲੋਕ ਨੇ ਜਿਨ੍ਹਾਂ ਉਮੀਦਾਂ ਦੇ ਨਾਲ ਉਹਨਾਂ ਨੇ ਸਾਨੂੰ ਚੁਣਿਆ, ਉਹ ਤਾਂ ਕਿ ਅਸੀਂ ਉਹਨਾਂ ਉਮੀਦਾਂ ਤੇ ਉਹਨਾਂ ਦੇ ਖਰੇ ਉਤਰੀਏ।
ਬਹੁਤ ਬਹੁਤ ਧੰਨਵਾਦ ਜੀ। ਇਹ ਸੋ ਇਹ ਸਨ ਹੁਸ਼ਿਆਰਪੁਰ ਅ, ਤੋਂ ਆਮ ਆਦਮੀ ਪਾਰਟੀ ਦੇ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਤੇ ਨਾਲ ਹਲਕਾ ਚੱਬੇਵਾਲ ਤੋਂ ਐਮਐਲਏ ਡਾਕਟਰ ਸ਼ਾਂਤ ਕੁਮਾਰ ਚੱਬੇਵਾਲ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਆ। ਤਾਂ ਤੇਰਾਂ ਕੈਂਡੀਡੇਟ ਆ ਜਿਹੜੇ ਉਹ ਬਿਨਾਂ ਮੁਕਾਬਲੇ ਜੇਤੂ ਰਹੇ ਨੇ, ਤਾਂ ਇਸ ਦੇ ਨਾਲ ਹੀ ਉਹਨਾਂ ਵੱਲੋਂ ਵਿਕਾਸ ਦੀ ਗੱਲ ਵੀ ਜਿਹੜੀ ਉਹ ਬੜੀ ਅ, ਠੋਸ ਦੇ ਤਰੀਕੇ ਦੇ ਨਾਲ ਜਿਹੜੀ ਉਹ ਦੁਹਰਾਈ ਗਈ ਹੈ।